ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਵਿੰਦਰ ਸਿੰਘ, Sant SIPAHI SOCIETY LUDHIANA ਤੋਂ। ਦੋਸਤੋ, ਤੁਹਾਨੂੰ ਪਤਾ ਹੀ ਆ ਕਿ ਦੋ ਰੋਜ਼ ਤੋਂ ਅੰਮ੍ਰਿਤਸਰ ਦੇ ਪਿੰਡ ਗੁਰੂ ਕੀ ਵਡਾਲੀ ਦੇ ਵਿੱਚ ਕੁਝ ਸ਼ਰਾਰਤੀ ਬੰਦਿਆਂ ਵੱਲੋਂ ਨਿਸ਼ਾਨ ਸਾਹਿਬ ਦੀ ਘੋਰ ਬੇਅਦਬੀ ਕੀਤੀ ਗਈ ਸੀ ਤੇ ਜਿਸ ਦੀ ਆਵਾਜ਼ ਅਸੀਂ ਬੁਲੰਦ ਕੀਤੀ ਤੇ ਗੁਰੂ ਸਾਹਿਬ ਨੇ ਕਿਰਪਾ ਕਰਕੇ ਆਪ ਹੀ ਸਾਰੇ ਕਾਰਜ ਰਾਸ ਕਰਵਾ ਲਏ ਆ। ਉਹਦੇ ਸਬੰਧ ਵਿੱਚ ਕੱਲ੍ਹ ਵੀ ਆਪਾਂ ਇੱਥੇ ਆਏ ਸੀ ਤੇ ਕੱਲ੍ਹ ਵੀ ਇੱਥੇ ਪ੍ਰਸ਼ਾਸਨ ਮੌਜੂਦ ਸੀ। ਤਾਂ ਮੈਂ ਡੀਐਸਪੀ ਸਾਹਿਬ ਉਹਨਾਂ ਨੂੰ ਕੱਲ੍ਹ ਹੀ ਨਿਸ਼ਾਨ ਸਾਹਿਬ ਤਾਂ ਕੱਲ੍ਹ ਹੀ ਗੱਡ ਦੇਣਾ ਸੀ, ਉੱਥੇ ਸੰਗਤ ਨੇ ਸਥਾਪਿਤ ਕਰ ਦੇਣਾ ਸੀ, ਲੇਕਿਨ ਪ੍ਰਸ਼ਾਸਨ ਕਹਿੰਦਾ ਵੀ ਨਹੀਂ, ਤੁਸੀਂ ਇੱਕ ਵੇਟ ਕਰੋ, ਕੱਲ੍ਹ ਉੱਚ ਅਧਿਕਾਰੀਆਂ ਨਾਲ ਮੀਟਿੰਗ ਹੈ ਤੁਹਾਡੀ। ਸੋ ਅੱਜ ਗਿਆਰਾਂ ਵਜੇ ਮੀਟਿੰਗ ਸੀ ਤੇ ਅੱਜ ਉੱਚ ਅਧਿਕਾਰੀਆਂ ਨੂੰ ਜਦੋਂ ਕੱਲ੍ਹ ਸੌਰੀ ਡੀਐਸਪੀ ਸਾਹਿਬ ਨਾਲ ਸਾਡੀ ਇਸ ਗੱਲ ਹੋ ਰਹੀ ਸੀ ਤੇ ਮੈਂ ਡੀਐਸਪੀ ਸਾਹਿਬ ਨੂੰ ਕੱਲ੍ਹ ਹੀ ਕਹਿ ਦਿੱਤਾ ਸੀ ਕਿ ਸਰਦਾਰ ਸਾਹਿਬ, ਕੱਲ੍ਹ ਦੇਖਿਓ ਤੁਸੀਂ ਤੇ ਪੁਲਿਸ ਕਿੰਨੀ ਲਾ ਦੇਣੀ ਹੈ। ਤੇ ਮੈਨੂੰ ਕਹਿੰਦੇ ਸੀ ਨਹੀਂ। ਤੇ ਅੱਜ ਅੱਜ ਇੰਨੀ ਕੁ ਜ਼ਿਆਦਾ ਉੱਥੇ ਪੁਲਿਸ ਸੀ ਕਿ ਤੁਸੀਂ ਸੋਚ ਨਹੀਂ ਸਕਦੇ। ਅੱਥਰੂ ਗੈਸ ਦੀਆਂ ਗੱਡੀਆਂ, ਆਰਪੀਐਫ, ਹੋਰ ਪਤਾ ਨਹੀਂ ਕਿੰਨਾ ਕੁ ਪ੍ਰਸ਼ਾਸਨ ਤੇ ਲੇਡੀਜ਼ ਕਾਂਸਟੇਬਲ ਵੀ ਉੱਥੇ ਵਿਚਾਰੀਆਂ ਭੈਣਾਂ ਮੀਂਹ ਦੇ ਵਿੱਚ, ਗਰਮੀ ਦੇ ਵਿੱਚ ਉੱਥੇ ਜਿਹੜੀਆਂ ਆਪਣੀ ਡਿਊਟੀ ਦੇ ਦੌਰਾਨ ਜਿਹੜੀਆਂ ਖੜੀਆਂ ਰਹੀਆਂ। ਮੈਨੂੰ ਨਹੀਂ ਸਮਝ ਲੱਗੀ ਵੀ ਉਹ ਕਾਹਦੇ ਵਾਸਤੇ, ਉਹਦਾ ਕਾਰਨ ਤੇ ਪ੍ਰਸ਼ਾਸਨ ਦੱਸ ਸਕਦਾ। ਸੋ ਧੰਨਵਾਦ ਕਰਦੇ ਆ ਪ੍ਰਸ਼ਾਸਨ ਦਾ। ਤੇ ਦੂਜੀ ਚੀਜ਼ ਇਹ ਆ ਕਿ ਜਿਹੜੀ ਮੀਟਿੰਗ ਦੇ ਵਿੱਚ ਚਾਹੇ ਉਹ ਕਾਰਪੋਰੇਸ਼ਨ ਦੇ ਉੱਚ ਅਧਿਕਾਰੀ ਸੀ, ਪੁਲਿਸ ਪ੍ਰਸ਼ਾਸਨ ਦੇ ਉੱਚ ਅਧਿਕਾਰੀ ਸੀ, ਚਾਹੇ ਉਹ ਐਸਡੀਐਮ ਸਾਹਿਬ ਸੀ, ਉਹਨਾਂ ਸਾਰਿਆਂ ਨੇ ਤਰ੍ਹਾਂ ਤਰ੍ਹਾਂ ਦੀਆਂ ਐਡਮਿਟਾਂ ਮੰਨੀਆਂ ਨੇ। ਇਸ ਗੱਲ ਨੂੰ ਮੰਨਿਆ ਉਹਨਾਂ ਨੇ ਕਿ ਉਹਨਾਂ ਲੋਕਾਂ ਨੂੰ ਕੁਝ ਫੈਸਿਲਿਟੀਆਂ ਦੀ ਲੋੜ ਆ ਉੱਥੇ, ਨਾ ਤਾਂ ਸ਼ਮਸ਼ਾਨ ਘਾਟ ਆ, ਨਾ ਗੁਰੂ ਘਰ ਆ। ਤੇ ਜਦੋਂ ਕਿਤੇ ਵੀ ਕਲੋਨੀਆਂ ਬਣਦੀਆਂ, ਚਾਹੇ ਉਹ ਪੁਲਿਸ ਡਿਪਾਰਟਮੈਂਟ ਦੀ ਪੁਲਿਸ ਕਲੋਨੀ ਵੀ ਬਣਦੀ, ਉਹਦੇ ਅੰਦਰ ਵੀ ਮੰਦਰ ਗੁਰਦੁਆਰੇ ਦੀ ਜਿਹੜੀ ਜਗ੍ਹਾ ਉਹ ਛੱਡੀ ਜਾਂਦੀ ਹੈ। ਸੋ ਇੱਥੇ ਕਿਉਂ ਨਹੀਂ, ਸਾਡਾ ਸਵਾਲ ਸੀ। ਤੇ ਜਾਂ ਤਾਂ ਫਿਰ ਕਲੋਨੀਆਂ ਵੀ ਜਿਹੜੀਆਂ ਵਾ ਇਹ ਇਲੀਗਲ ਆ, ਫਿਰ ਜਦ ਇਹਨੂੰ ਢਾਹ ਦਿਓ। ਤੇ ਜੇ ਇਹ ਕਲੋਨੀ ਕੱਟੀ ਗਈ ਹੈ, ਕਾਗਜ਼ਾਂ ਦੇ ਵਿੱਚ ਹੈਗੀ ਹੈ ਇੰਨੇ ਚਿਰ ਪੁਰਾਣੀ ਤੋਂ, ਤੇ ਫਿਰ ਸ਼ਮਸ਼ਾਨ ਘਾਟ ਵੀ ਕਾਗਜ਼ਾਂ ਦੇ ਵਿੱਚ ਕਿਤੇ ਜ਼ਰੂਰ ਹੋਏਗਾ, ਕਿੱਥੇ ਆ। ਸੋ ਬੜੇ ਤਰ੍ਹਾਂ ਤਰ੍ਹਾਂ ਦੇ ਸਵਾਲ ਸੀ ਅਤੇ ਉਹਨਾਂ ਨੂੰ ਜਵਾਬ ਨਹੀਂ ਆਏ ਉਹ ਵੀ ਸਾਡੇ ਕੋਲ ਕਾਗਜ਼ ਨਹੀਂ ਆ, ਕਰ ਲਾਂਗੇ। ਉਹਨਾਂ ਦਾ ਮੁੱਕਦੀ ਗੱਲ ਦੱਸਾਂ ਕਿ ਉਹਨਾਂ ਨੂੰ ਇਹ ਸੀ ਕਿ ਇਲੈਕਸ਼ਨ ਆ ਰਹੀ ਹੈ, ਇਲੈਕਸ਼ਨ ਤੋਂ ਬਾਅਦ ਜਿਹੜਾ ਵਾ ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ ਤੋਂ ਬਾਅਦ ਜਿਹੜਾ ਵਾ ਆਪਾਂ ਇਸ ਮਸਲੇ ਦਾ ਹੱਲ ਪਰਮਾਨੈਂਟ ਕੱਢਾਂਗੇ ਕੋਈ ਨਾ ਕੋਈ। ਸੋ ਸੰਗਤ ਜਿਹੜੀ ਸੀ ਉਹ ਇਸ ਗੱਲ ਤੋਂ ਬਿਲਕੁਲ ਜਿਹੜੀ ਆ ਮੁਨਕਰ ਸੀ ਵੀ ਆਪਾਂ ਜਿਹੜੀ ਆ ਉਹ ਕੰਮ ਨਾ ਕੀਤਾ ਜਾਵੇ ਇੱਦਾਂ ਦਾ ਕੋਈ ਵੀ, ਕਿ ਆਪਾਂ ਨਿਸ਼ਾਨ ਸਾਹਿਬ ਜਿਹੜਾ ਨਿਸ਼ਾਨ ਸਾਹਿਬ ਦੀ ਹੀ ਗੱਲ ਸ਼ੁਰੂਆਤ ਹੋਈ ਸੀ ਤੇ ਨਿਸ਼ਾਨ ਸਾਹਿਬ ਪਹਿਲਾਂ ਸਥਾਪਿਤ ਕੀਤਾ ਜਾਵੇ, ਬਾਕੀ ਗੱਲਾਂ ਬਾਅਦ ਵਿੱਚ। ਸੋ ਪ੍ਰਸ਼ਾਸਨ ਦੀਆਂ ਗੱਲਾਂ ਦੇ ਨਾਲ ਸਹਿਮਤੀ ਨਹੀਂ ਬਣੀ। ਕੁਝ ਉਹਨਾਂ ਨੇ ਸਾਨੂੰ ਮਨਾਉਣ ਦੀ ਕੋਸ਼ਿਸ਼ ਕੀਤੀ, ਕੁਝ ਅਸੀਂ ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ, ਸਹਿਮਤੀ ਨਹੀਂ ਬਣੀ, ਜਿਹਦੇ ਕਰਕੇ ਫਿਰ ਜਿਹੜਾ ਵਾ ਵਾਪਸ ਅਸੀਂ ਆ ਗਏ ਹਾਂ ਤੇ ਪੁਲਿਸ ਦੀ ਮੌਜੂਦਗੀ ਦੇ ਵਿੱਚ ਜਿਹੜਾ ਵਾ ਨਿਸ਼ਾਨ ਸਾਹਿਬ ਉੱਥੇ ਸਥਾਪਿਤ ਕਰ ਦਿੱਤਾ ਗਿਆ। ਧੰਨਵਾਦ ਕਰਦੇ ਹਾਂ ਸਿੱਖ ਸੰਗਤ ਦਾ, ਜਿਨ੍ਹਾਂ ਨੇ ਉਹਨਾਂ ਲਾਹਣਤੀਆਂ ਨੂੰ ਲਾਹਣਤਾਂ ਪਾਈਆਂ ਤੇ ਸਹਿਯੋਗ ਦਿੱਤਾ। ਧੰਨਵਾਦ ਕਰਦੇ ਹਾਂ ਰੰਗਰੇਟਾ ਜਥੇਬੰਦੀਆਂ ਦਾ, ਨੌਜਵਾਨਾਂ ਦਾ, ਜਿਨ੍ਹਾਂ ਨੇ ਅੱਗੇ ਹੋ ਕੇ ਆਪਣੀ ਕੌਮ ਦਾ ਮਸਲਾ, ਪੱਗ ਦਾ ਮਸਲਾ ਸਮਝ ਕੇ ਜਿਹੜਾ ਵਾ ਇਹ ਕਿਤੇ ਨਾ ਕਿਤੇ ਜਿਹੜਾ ਵਾ ਕਾਰਜ ਨੂੰ ਸਿਰੇ ਕੀਤਾ। ਗੱਲ ਗੁਰੂ ਦੀ ਸੀ, ਗੁਰ ਮਰਿਆਦਾ ਸੀ ਦੀ ਗੁਰੂ ਸਿਧਾਂਤ ਦੀ ਸੀ।
ਇੱਕ ਚੀਜ਼ ਆ, ਅੱਜ ਲੀਡਰ ਪਤਾ ਨਹੀਂ ਕਿੱਥੇ ਚੁੱਪ ਰਹੇ ਨੇ। ਹਰੇਕ ਪਾਰਟੀ ਦੇ ਵਿੱਚ ਐਸਸੀ ਸਮਾਜ ਨਾਲ ਜੁੜੇ ਮੰਤਰੀ ਵੀ ਆ, ਅੱਜ ਉਹਨਾਂ ਦੀਆਂ ਜ਼ੁਬਾਨਾਂ ਬੰਦ ਹੋ ਗਈਆਂ, ਉਹਨਾਂ ਨੂੰ ਤੰਦਵੇ ਹੋ ਗਏ, ਉਹਨਾਂ ਨੂੰ ਲਕਵਾ ਮਾਰ ਗਿਆ, ਉਹਨਾਂ ਨੂੰ ਕੋਈ ਵੀ ਕਿਸੇ ਵੀ ਪਾਰਟੀ ਦਾ ਨੁਮਾਇੰਦਾ ਨਹੀਂ ਪਹੁੰਚਾ। ਮੈਨੂੰ ਨਹੀਂ ਸਮਝ ਲੱਗਦੀ ਵੀ ਜਦੋਂ ਵੋਟਾਂ ਲੈਣੀਆਂ ਵਾ ਕਿਸ ਮੂੰਹ ਦੇ ਨਾਲ ਤੁਸੀਂ ਅੱਗੇ ਆ ਜਾਓਗੇ। ਓਏ, ਅੱਜ ਤਾਂ ਓਪੋਜੀਸ਼ਨ ਪਾਰਟੀਆਂ ਵਾਲੇ ਵੀ ਨਹੀਂ ਪਹੁੰਚੇ। ਲੱਖ ਦੀ ਲਾਹਨਤ ਆ ਤੁਹਾਡੀ ਲੀਡਰੀ ਤੇ, ਲੱਖ ਦੀ ਲਾਹਨਤ ਆ ਤੁਹਾਡੀ ਲੀਡਰੀ ਤੇ। ਮੈਂ ਕਹਿੰਦਾ ਓਏ ਮਰ ਜਾਓ ਸ਼ਰਮ ਨਾਲ ਨੱਕ ਡੋਬ ਕੇ। ਅੱਜ ਕਿਸੇ ਪਾਰਟੀ ਦਾ ਨੁਮਾਇੰਦਾ ਨਹੀਂ ਪਹੁੰਚਿਆ। ਆਹ ਖੰਨੇ ਦੇ ਵਿੱਚ ਕਿਸੇ ਮੰਦਿਰ 'ਚ ਬੇਅਦਬੀ ਹੋ ਗਈ ਆ ਤੇ ਉੱਥੇ ਮਿੰਟੋ ਮਿੰਟੀ ਪੰਥ ਦੇ ਵਾਲੀ ਜਿਹੜੇ ਕੌਮ ਦੇ ਨਾਂ ਦੇ ਵੋਟਾਂ ਮੰਗਦੇ ਆ, ਮਿੰਟੋ ਮਿੰਟ ਪਹੁੰਚ ਗਏ ਆ। ਇੱਥੇ ਤਾਂ ਕੋਈ ਨਹੀਂ ਪਹੁੰਚਿਆ। ਹੈਂ, ਕੀ ਗੱਲ, ਤੁਹਾਨੂੰ ਇਹਨਾਂ ਗਰੀਬਾਂ ਦੇ ਨਾਲ ਕੋਈ ਮਤਲਬ ਨਹੀਂ? ਜਿਸ ਜਗ੍ਹਾ ਤੇ ਕਿਤੇ ਪੀਸੀਆਰ ਮੋਟਰਸਾਈਕਲ ਵੀ ਜਿਹੜਾ ਲੰਘਦਾ ਨਹੀਂ ਸੀ, ਅੱਜ ਉੱਥੇ ਗੱਡੀਆਂ ਦੇ ਗੱਡੀਆਂ ਲਾ ਦਿੱਤੀਆਂ। ਕਾਹਦੇ ਵਾਸਤੇ? ਤੁਸੀਂ ਇਹ ਗਰੀਬਾਂ ਤੋਂ ਵੋਟਾਂ ਨਹੀਂ ਲੈਣੀਆਂ ਦੁਬਾਰਾ? ਉਹ ਲੀਡਰੋ, ਬੇਸ਼ਰਮ ਲੀਡਰੋ, ਉਹ ਬੇਸ਼ਰਮ ਲੀਡਰੋ, ਇਹਨਾਂ ਦੀਆਂ ਵੋਟਾਂ ਨਹੀਂ ਦੁਬਾਰਾ ਲੈਣੀਆਂ? ਅੱਜ ਕਿਸੇ ਪਾਰਟੀ ਦਾ ਕਾਰਕੁਨ ਨਹੀਂ ਪਹੁੰਚਿਆ। ਕੀ ਤੁਸੀਂ ਇੰਤਜ਼ਾਰ ਕਰਦੇ ਪਏ ਸੀ ਕਿ ਉੱਥੇ ਤਾਂ ਕਿਸੇ ਦੀ ਕਤਲੋਗਾਰਤ ਹੋ ਜਾਂਦੀ ਕਿਸੇ ਦੀ, ਫਿਰ ਆਪਾਂ ਜਾਂਦੇ ਆ? ਸੈਂਟਰ ਦੀਆਂ ਟੀਮਾਂ ਵੀ ਅੱਜ ਦੇ ਕਿਸੇ ਦਾ ਬਿਆਨ ਨਹੀਂ ਆਇਆ ਕਿਸੇ ਦਾ। ਨਹੀਂ ਤਾਂ ਸੈਂਟਰ ਦੇ ਵਿੱਚੋਂ ਕਹਿ ਦਿੰਦੇ ਆ ਜੀ ਆ ਤੁਸੀਂ ਸਾਨੂੰ ਰਿਪੋਰਟ ਭੇਜੋ। ਮੁੱਖ ਮੰਤਰੀ ਸਾਹਿਬ ਕਿੱਥੇ ਆ? ਭਾਈ, ਇਹਦੇ ਵਿੱਚ ਵੀ ਰਾਜਨੀਤੀ ਸੀ, ਰਾਜਨੀਤੀ ਲੋਕਾਂ ਦਾ ਦਬਾਅ ਸੀ, ਸ਼ਹਿ ਸੀ, ਰਾਜਨੀਤੀ ਸ਼ਹਿ ਦੇ ਉੱਪਰ ਇਹ ਗੁੰਡਾਗਰਦੀ ਹੋਈ ਹੈ। ਲੇਕਿਨ ਜ਼ੁਲਮ ਕਰਨ ਵਾਲਿਓ ਤਗੜੇ ਹੋ ਜਾਓ। ਜਦੋਂ ਜਦੋਂ ਵੀ ਤੁਸੀਂ ਮੱਸਾ ਮੱਸਾ ਰੰਗੜ ਬਣ ਕੇ ਆਓਗੇ ਨਾ, ਤੇ ਇਸੇ ਕੌਮ ਦੇ ਵਿੱਚੋਂ ਸੁੱਖਾ ਸਿੰਘ, ਮਹਿਤਾਬ ਸਿੰਘ ਤੁਹਾਨੂੰ ਬਣ ਕੇ ਅਸੀਂ ਟੱਕਰਾਂਗੇ ਤੁਹਾਨੂੰ। ਤਗੜੇ ਹੋ ਕੇ ਜ਼ੁਲਮ ਕਰੋ ਪੰਜਾਬ ਪੰਜਾਬੀਅਤ ਦੇ, ਤਗੜੇ ਹੋ ਕੇ ਤੁਹਾਨੂੰ ਜਵਾਬ ਦੇਵਾਂਗੇ ਕਿ ਮੇਰੀ ਯਾਦ ਰੱਖ ਲਿਓ। ਹੁਣ ਮਜਬੀ ਸਿੱਖ ਕੌਮ ਵੱਲ ਕਿਸੇ ਨੇ ਉਂਗਲ ਚੁੱਕ ਕੇ ਵੇਖ ਲਈ ਨਾ, ਮਜਬੀ ਸਿੱਖ ਸਮਾਜ ਦੇ ਕੁੱਤੇ ਨੇ ਵੀ ਡੰਡਾ ਮਾਰਿਆ ਨਾ, ਤੁਹਾਨੂੰ ਹਿਸਾਬ ਦੇਣਾ ਪੈਣਾ, ਗੱਲ ਯਾਦ ਰੱਖਿਓ। ਤਗੜੇ ਹੋ ਜਾਓ ਜ਼ੁਲਮ ਕਰਨ ਵਾਲਿਓ, ਅਸੀਂ ਤਗੜੇ ਹੋ ਕੇ ਹੁਣ ਤੁਹਾਡਾ ਡਟ ਕੇ ਵਿਰੋਧ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।